ਜੇ ਉਹ ਲੱਡੂ ਤਿਆਰ ਕੀਤੇ ਗਏ ਨੇ, ਮਾਤਾ ਸੁਲੱਖਣੀ ਜੀ ਤੇ ਗੁਰੂ ਨਾਨਕ ਸਾਹਿਬ ਦੇ ਵਿਆਹ ਪੁਰਬ ਦੇ ਸੰਬੰਧ ਵਿੱਚ ਤਿਆਰ ਕੀਤੇ ਗਏ ਨੇ। ਇਹ ਸਾਰੀ ਸੰਗਤ ਨੂੰ ਇਹ ਪ੍ਰਸ਼ਾਦ ਜਿਹੜਾ ਵਾ ਇੱਕ ਇੱਕ ਕਰਕੇ, ਦੋ ਦੋ ਕਰਕੇ ਦਿੱਤਾ ਜਾਣਾ ਹੈ। ਕੁਛ ਬੱਚੀਆਂ ਨੇ ਵੀ ਵਿੱਚ ਸੇਵਾ ਪਾਈ ਹੁੰਦੀ ਆ। ਇਹ ਨਹੀਂ ਕਿ ਬੱਚੀਆਂ ਸਿਰਫ ਪ੍ਰਸ਼ਾਦ ਹੀ ਪੈਕ ਕਰਦੀਆਂ ਨੇ, ਕੁਝ ਕੁਝ ਦਸਵੰਧ ਬੱਚੀਆਂ ਆਪਣੇ ਘਰਾਂ ਤੋਂ ਲਿਆ ਕੇ ਦਿੰਦੀਆਂ ਨੇ, ਉਹਨਾਂ ਦੀ ਸੇਵਾ ਵੀ ਇਹਦੇ ਵਿੱਚ ਹੁੰਦੀ ਹੈ।
ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ 10 ਤਰੀਕ ਨੂੰ ਬਟਾਲਾ ਦੇ ਵਿੱਚ ਵਿਆਹ ਮਨਾਇਆ ਜਾ ਰਿਹਾ, ਉੱਥੇ ਹੀ ਲੋਕਾਂ ਦੇ ਵਿੱਚ ਵੀ ਜਿਹੜੀ ਵਿਆਹ ਦੀਆਂ ਤਿਆਰੀਆਂ ਜਿਹੜੀਆਂ ਬਹੁਤ ਜ਼ਿਆਦਾ ਕੀਤੀ, ਵੱਖ-ਵੱਖ ਤਰ੍ਹਾਂ ਦੀਆਂ ਤਿਆਰੀਆਂ ਹੋ ਰਹੀਆਂ। ਕਿਤੇ ਤੁਸੀਂ ਦੇਖੀਆਂ ਭਾਜੀਆਂ ਬਣਦੀਆਂ ਨੇ, ਪਰ ਬਟਾਲਾ ਦੇ ਵਿੱਚ ਦੇ ਨਜ਼ਦੀਕ ਪਿੰਡ ਹੈ ਇੱਕ, ਉੱਥੇ ਇੱਕ ਲੱਡੂ ਬਣਾਏ ਗਏ ਆ ਸਕੂਲ ਵੱਲੋਂ। ਜਿਹੜੇ ਲੱਡੂ ਬਣਾਏ ਗਏ ਆ, ਤੁਸੀਂ ਦੇਖ ਸਕਦੇ ਜੇ, ਇਹ ਜਿਹੜੀ ਬਾਬਾ ਜੀ ਦੀ ਪਾਲਕੀ ਸਵੇਰੇ ਨਿਕਲਣੀ ਆ, ਉੱਥੇ ਇਹ ਲੱਡੂ ਵੰਡੇ ਜਾਣਗੇ। ਇਹ ਜਿਹੜੇ ਲੱਡੂ ਆ, ਬੇਟੀਆਂ ਜਿਹੜੀਆਂ ਸਕੂਲ ਦੀਆਂ ਪੜ੍ਹਦੀਆਂ, ਉਹਨਾਂ ਨੇ ਸਾਰੇ ਲੱਡੂ ਪੈਕ ਕੀਤੇ ਆ ਔਰ ਸਵੇਰੇ ਜਿਹੜਾ ਨਗਰ ਕੀਰਤਨ ਨਿਕਲਣਾ ਵਾ, ਉੱਥੇ ਜਿਹੜੇ ਲੱਡੂ ਆ ਵੰਡੇ ਜਾਣਗੇ। ਆਪਾਂ ਗੱਲ ਵੀ ਕਰਾਂਗੇ। ਸਰ, ਆਪਣੀ ਅਕੈਡਮੀ ਦਾ ਨਾਮ ਕੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਮਾਤਾ ਸੁਲੱਖਣੀ ਜੀ ਭਲਾਈ ਕੇਂਦਰ, ਜੋ ਕਿ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਦੀ ਅਸੀਸਾਂ ਦਾ ਸਦਕਾ ਪਿੰਡ ਸਰਵਾਲੀ ਦੇ ਵਿੱਚ ਦਾਸ ਦੀ ਝੋਲੀ ਵਿੱਚ ਮਹਾਂਪੁਰਸ਼ਾਂ ਵੱਲੋਂ ਇਸ ਭਲਾਈ ਕੇਂਦਰ ਦੀ ਸੇਵਾ ਹੈ। ਇਸ ਭਲਾਈ ਕੇਂਦਰ ਦੇ ਵਿੱਚ 4 ਯੂਨਿਟ ਚੱਲਦੇ ਨੇ। ਪਹਿਲਾ ਯੂਨਿਟ ਹੈਗਾ ਕੰਪਿਊਟਰ ਅਕੈਡਮੀ, ਜੋ ਕਿ ਨਿਸ਼ਕਾਮ ਹੈ। ਦੂਜਾ ਯੂਨਿਟ ਹੈਗਾ ਸਿਲਾਈ ਕਢਾਈ ਦਾ, ਜੋ ਕਿ ਨਿਸ਼ਕਾਮ ਹੈ। ਤੀਜਾ ਯੂਨਿਟ ਹੈਗਾ ਇੰਗਲਿਸ਼ ਸਪੀਕਿੰਗ ਦਾ, ਜੋ ਕਿ ਨਿਸ਼ਕਾਮ ਹੈ। ਚੌਥਾ ਯੂਨਿਟ ਇੱਥੇ ਬੱਚਿਆਂ ਨੂੰ ਕੀਰਤਨ ਦੀ ਸਿਖਲਾਈ ਦਿੱਤੀ ਜਾਂਦੀ ਹੈ। 40 ਤੋਂ 50 ਬੱਚੇ ਹਰ ਰੋਜ਼ ਕੀਰਤਨ ਦੀ ਇੱਥੇ ਸਿਖਲਾਈ ਲੈਂਦੇ ਨੇ। ਇਹ ਜੋ ਸਾਰੇ ਜੋ ਵੀ ਯੂਨਿਟ ਇੱਥੇ ਚੱਲ ਰਹੇ ਨੇ, ਇਹ ਸਭ ਯੂਨਿਟ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਦੀ ਅਸੀਸਾਂ ਦਾ ਸਦਕਾ ਨਿਸ਼ਕਾਮ ਰੂਪ ਵਿੱਚ ਕੋਈ ਫੀਸ ਨਹੀਂ ਲਈ ਜਾਂਦੀ। ਔਰ ਜੇ ਉਹ ਲੱਡੂ ਤਿਆਰ ਕੀਤੇ ਗਏ ਨੇ, ਮਾਤਾ ਸੁਲੱਖਣੀ ਜੀ ਤੇ ਗੁਰੂ ਨਾਨਕ ਸਾਹਿਬ ਦੇ ਵਿਆਹ ਪੁਰਬ ਦੇ ਸੰਬੰਧ ਵਿੱਚ ਤਿਆਰ ਕੀਤੇ ਗਏ ਨੇ। ਇਹ ਹਰ ਸਾਲ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਦੀਆਂ ਅਸੀਸਾਂ ਦਾ ਸਦਕਾ ਇਹ ਪ੍ਰਸ਼ਾਦ ਤਿਆਰ ਕੀਤਾ ਜਾਂਦਾ ਹੈ। ਤੇ ਇਹ ਜੋ ਪ੍ਰਸ਼ਾਦ ਬੱਚੀਆਂ ਨੇ ਸਾਰੀਆਂ ਨੇ ਇਹ ਪੈਕਿੰਗ ਕੀਤੀ ਹੁੰਦੀ ਆ। ਪੈਕਿੰਗ ਕਰਕੇ ਜਦੋਂ ਸਵੇਰੇ ਨਗਰ ਕੀਰਤਨ ਗੁਰਦੁਆਰਾ ਡੇਰਾ ਸਾਹਿਬ ਤੋਂ ਸ਼ੁਰੂ ਹੋਣਾ ਹੈ, ਉਹ ਤੋਂ ਥੋੜ੍ਹੀ ਜਿਹੀ ਅੱਗੇ ਜਾ ਕੇ ਇੱਕ ਆਪਾਂ ਸਟਾਲ ਲਾਇਆ ਹੁੰਦਾ, ਜੋ ਕਿ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਦੇ ਤਹਿਤ ਚੱਲਦਾ ਹੈ। ਉੱਥੇ ਇਹ ਸਾਰੀ ਸੰਗਤ ਨੂੰ ਇਹ ਪ੍ਰਸ਼ਾਦ ਜਿਹੜਾ ਵਾ ਇੱਕ ਇੱਕ ਕਰਕੇ, ਦੋ ਦੋ ਕਰਕੇ ਦਿੱਤਾ ਜਾਣਾ ਹੈ। ਤੇ ਇਹ ਨਾਲ ਹੀ ਨਗਰ ਕੀਰਤਨ ਦਾ ਜਿਹੜਾ ਹੈ ਸਵਾਗਤ ਕੀਤਾ ਜਾਣਾ ਹੈ। ਸੋ ਇਹ ਜੋ ਵੀ ਸਾਰਾ ਕੁਝ ਚੱਲ ਰਿਹਾ ਹੈ, ਇਹ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ, ਜੋ ਕਿ ਬੀਬੀ ਕੌਲਾਂ ਜੀ ਭਲਾਈ ਕੇਂਦਰ ਵਾਲੇ ਹੈਗੇ ਨੇ, ਉਹਨਾਂ ਦੀ ਸਰਪ੍ਰਸਤੀ ਹੇਠ, ਉਹਨਾਂ ਦੀ ਅਸੀਸ, ਉਹਨਾਂ ਦੀ ਸਾਰੀ ਰਹਿਮਤ ਦਾ ਸਦਕਾ ਚੱਲ ਰਿਹਾ ਜੀ।
ਤਿਆਰੀ ਨੂੰ ਫਿਰ ਕਾਫੀ ਦਿਨ ਲੱਗ ਗਏ ਹੋਣਗੇ ਤੁਹਾਨੂੰ ਕਰਨ ਤੇ?
ਹਾਂਜੀ, ਇੱਕ ਹਫ਼ਤੇ ਤੋਂ ਇਹ ਸਾਰੀ ਤਿਆਰੀ ਚੱਲ ਰਹੀ ਹੈ ਜੀ। ਹਲਵਾਈ ਲੱਗੇ ਹੀ ਫਿਰ ਸਾਰੀ ਤਿਆਰੀ, ਕਿਉਂਕਿ 3 ਕੁ ਕੁਇੰਟਲ ਦੇ ਕਰੀਬ ਕਰੀਬ ਗੁਰੂ ਸਾਹਿਬ ਦੀ ਕਿਰਪਾ ਨਾਲ ਇਹ ਲੱਡੂ ਦਾ ਪ੍ਰਸ਼ਾਦ ਤਿਆਰ ਕੀਤਾ ਗਿਆ ਜੀ।
ਸਾਰਾ ਬੇਟੀਆਂ ਵੱਲੋਂ ਹੀ, ਜਿਹੜੇ ਬੇਟੀਆਂ ਇੱਥੇ ਪੜ੍ਹਦੀਆਂ ਜਾਂ ਸਿੱਖਦੀਆਂ, ਉਹਨਾਂ ਵੱਲੋਂ ਸਾਰਾ ਪੈਕ ਕੀਤਾ ਗਿਆ ਹੈ?
ਹਾਂਜੀ, ਇਹ ਸਾਰਾ ਉਹਨਾਂ ਵੱਲੋਂ। ਕੁਝ ਬੱਚੀਆਂ ਨੇ ਵੀ ਵਿੱਚ ਸੇਵਾ ਪਾਈ ਹੁੰਦੀ ਆ। ਇਹ ਨਹੀਂ ਕਿ ਬੱਚੀਆਂ ਸਿਰਫ ਪ੍ਰਸ਼ਾਦ ਹੀ ਪੈਕ ਕਰਦੀਆਂ ਨੇ, ਕੁਝ ਕੁਝ ਦਸਵੰਧ ਬੱਚੀਆਂ ਆਪਣੇ ਘਰਾਂ ਤੋਂ ਲਿਆ ਕੇ ਦਿੰਦੀਆਂ ਨੇ, ਉਹਨਾਂ ਦੀ ਸੇਵਾ ਵੀ ਇਹਦੇ ਵਿੱਚ ਹੁੰਦੀ ਹੈ।
ਫਿਰ ਬੇਟੀਆਂ ਵੀ ਉੱਥੇ ਵੰਡਣ ਜਾਂਦੀਆਂ ਕਿ ਨਹੀਂ, ਸਿਰਫ ਸਕੂਲ ਹੀ ਜਾਂਦਾ ਹੈ?
ਇਹ ਸਵੇਰੇ ਸਵੇਰੇ ਕੁਝ ਪਰਿਵਾਰ, ਜੋ ਬੱਚੀਆਂ ਦੇ ਪਰਿਵਾਰ ਨੇ, ਪੇਰੈਂਟਸ ਨੇ, ਉਹ ਉੱਥੇ ਜਾ ਕੇ ਨਾਲ ਸਾਡੀ ਹੈਲਪ ਕਰਾਉਂਦੇ ਨੇ, ਉਹ ਵੀ ਹੁੰਦੇ ਨੇ ਨਾਲ।
ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਇਹ?
ਇਹ ਜੀ ਪਿਛਲੇ 2 ਸਾਲ ਤੋਂ ਚੱਲ ਰਿਹਾ ਜੀ, ਐਰਕਾ ਤੀਜਾ ਸਾਲ ਹੈ ਜੀ।
ਇਹ ਦੇਖਿਆ ਤੁਸੀਂ ਬਾਬਾ ਜੀ ਦੇ ਵਿਆਹ ਦੀਆਂ ਜਿਹੜੀਆਂ ਤਿਆਰੀਆਂ, ਬਟਾਲਾ ਦੇ ਨਜ਼ਦੀਕ ਪਿੰਡਾਂ ਦੇ ਵਿੱਚ ਵੀ ਜਿਹੜੀਆਂ ਤਿਆਰੀਆਂ ਬਹੁਤ ਜ਼ਿਆਦਾ ਹੋ ਰਹੀਆਂ ਨੇ। ਕਿਤੇ ਲੱਡੂ ਬਣਦੇ ਪਏ ਨੇ, ਕਿਤੇ ਮਿਠਾਈਆਂ ਬਣਦੀਆਂ ਪਈਆਂ। ਮੈਂ ਬਟਾਲਾ ਤੋਂ ਵਿੱਕੀ ਮਲਿਕ, the unmute news.